ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ ਤੇ ਕੇਜਰੀਵਾਲ ਜੀ ਜਿਹੜੇ ਇਹਨਾਂ ਦੇ ਸੁਪਰੀਮੋ ਹੈ, ਉਹਨਾਂ ਨੇ ਅੱਜ ਹੀ ਮਨੀਸ਼ ਸਿਸੋਦੀਆ ਨੂੰ ਇੰਚਾਰਜ ਤੇ ਆਪਣਾ ਸਤਿੰਦਰ ਜੈਨ ਉਹਨੂੰ ਕੋ ਇੰਚਾਰਜ ਲਗਾਇਆ ਹੈਗਾ। ਇਹ ਦੋਨੇ ਹੀ ਆਪਣੇ ਤਿਹਾੜ ਜੇਲ੍ਹ ਦੇ ਸਾਥੀ ਆ ਕੇਜਰੀਵਾਲ ਦੇ, ਜਿਹੜੇ ਘੁਟਾਲਿਆਂ ਦੇ ਵਿੱਚ ਅੰਦਰ ਹੋ ਕੇ ਜੇਲ੍ਹ ਦੀ ਹਵਾ ਖਾ ਕੇ ਆਏ ਆ। ਤੋ ਪੰਜਾਬ ਦੀ ਜਿਹੜੀ ਗੈਰਤ ਹੈ, ਉਹਦੇ ਵਾਸਤੇ ਇੱਕ ਵੰਗਾਰ ਹੈ ਕਿ ਇੱਕ ਉਹ ਲੋਕੀ ਪੰਜਾਬ ਦੇ ਲੋਕਾਂ ਨੂੰ ਗਾਈਡ ਕਰਨਗੇ, ਰਹਿਨੁਮਾਈ ਕਰਨਗੇ, ਜਿਹੜੇ ਖੁਦ ਭ੍ਰਿਸ਼ਟਾਚਾਰੀ ਹੈਗੇ ਆ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਕੇ ਇਹਨਾਂ ਦੀ ਆਪਣੀ ਸਰਕਾਰ ਨੂੰ ਚੱਲਦਾ ਕਰ ਦਿੱਤਾ ਹੈਗਾ। ਸੋ ਇਸ ਤਰੀਕੇ ਦੇ ਨਾਲ ਆਪਣਾ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮੈਂ ਤਾਂ ਮਾੜੀ ਕਿਸਮਤ ਹੀ ਕਹਿ ਸਕਦਾ, ਜੇ 2 ਸਾਲ ਪਏ ਆ ਹੋਰ ਇਸ ਸਰਕਾਰ ਦੇ, ਤੇ ਇਹ ਆਪਣਾ ਬੋਲ ਦੀ ਰਾਖੀ ਬੱਕਰੇ ਨੂੰ ਬਿਠਾਉਣ ਵਾਲੀ ਗੱਲ ਹੈ, ਜਾਂ ਇਹ ਕਹਿ ਲਓ, ਇੰਜ ਕਹਿ ਲਓ ਕਿ ਬਈ ਆਪਣਾ ਦੁੱਧ ਦੀ ਰਾਖੀ ਬਿੱਲੀ ਨੂੰ ਬਿਠਾਉਣ ਵਾਲੀ ਗੱਲ ਹੈ। ਇਹ ਜਿਹੜੇ ਚੋਰ ਬੰਦੇ ਆ, ਡਾਕੂ ਬੰਦੇ ਆ, ਇਹਨਾਂ ਨੂੰ ਪੰਜਾਬ ਦੀ ਵਾਂਗਡੋਰ ਸੰਭਾਲ ਕੇ ਆਪਣਾ ਕੇਜਰੀਵਾਲ ਕੀ ਸੰਕੇਤ ਦੇ ਰਿਹਾ, ਭਗਵੰਤ ਮਾਨ ਕੀ ਕਰ ਰਿਹਾ ਹੈਗਾ, ਜਾਂ ਆਮ ਆਦਮੀ ਪਾਰਟੀ ਦੇ ਲੀਡਰ ਕੀ ਕਰ ਰਹੇ ਹੈਗੇ ਆ? ਕੀ ਗੈਰਤ ਜਮਾਂ ਹੀ ਮਰ ਗਈ ਹੈਗੀ ਆ ਕਿ ਅਸੀਂ ਆਪਣਾ ਪੰਜਾਬ ਨੂੰ ਅਸੀਂ ਉਹਨਾਂ ਲੋਕਾਂ ਤੋਂ ਰਹਿਨੁਮਾਈ ਲੈ ਰਹੇ ਹਾਂ ਜਿਨ੍ਹਾਂ ਦਾ ਖੁਦ ਦਾ ਅਕਸ ਜਿਹੜਾ ਹੈਗਾ ਆ, ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜ਼ੀਰੋ ਹੈ। ਸੋ ਇਸ ਕਰਕੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਇਹ ਆਉਣ ਵਾਲਾ ਸਮਾਂ ਹੈਗਾ ਆ, ਜਿੱਥੇ ਆਪਣਾ ਹਰ ਪਾਸੇ ਭ੍ਰਸ਼ਟਾਚਾਰ ਹੈ, ਜਿੱਥੇ ਹਰ ਪਾਸੇ ਗੈਂਗਸਟਰ ਵਾਰਸ ਹੈ, ਜਿੱਥੇ ਹਰ ਪਾਸੇ ਆਪਣਾ ਲਾਲੈਸਨੈਸ ਹੈ, ਜਿੱਥੇ ਹਰ ਪਾਸੇ ਆਪਣਾ ਕੋਈ ਕੰਮ ਨਹੀਂ ਹੋ ਰਿਹਾ, ਕੋਈ ਵਿਕਾਸ ਨਹੀਂ ਹੋ ਰਿਹਾ, ਵਾਅਦੇ ਪੂਰੇ ਨਹੀਂ ਹੋ ਰਹੇ, ਤੇ ਪੰਜਾਬ ਜਿਹੜਾ ਹੈਗਾ, ਜਿਸ ਤਰ੍ਹਾਂ ਕਹਿੰਦੇ ਆ ਨਾ, Punjab has gone to dogs, ਤੇ ਇਹ ਉੱਤੋਂ ਦੀ ਹੋਰ ਜਿਹੜੇ ਆਪਣੇ ਆ ਇੱਕ ਕਿਸਮ ਦੇ ਡਾਕੂ ਲਿਆ ਕੇ ਉੱਪਰ ਇਹਨਾਂ ਦੇ ਬਿਠਾ ਦਿੱਤੇ ਹੈਗੇ ਆ। ਪਹਿਲਾਂ ਪੰਜਾਬ ਨੂੰ ਇਹਨਾਂ ਨੇ ਬਹੁਤ ਲੁੱਟਿਆ 3 ਸਾਲ, ਹੁਣ ਇਹਨਾਂ ਦੀ ਰਹਿੰਦੀ ਖੁੰਦੀ ਜਿਹੜੀ ਕਸਰ ਹੈਗੀ ਆ, ਉਹ ਇਹ ਕੱਢਣ ਦੇ ਵਿੱਚ ਮੈਨੂੰ ਕੋਈ ਲੱਗਦਾ ਹੈਗਾ ਕਿ ਕੋਈ ਕਸਰ ਬਾਕੀ ਨਹੀਂ ਛੱਡਣਗੇ ਤੇ ਪੰਜਾਬ ਨੂੰ ਇਹ ਤਬਾਹ ਕਰਕੇ ਛੱਡ ਦੇਣਗੇ। ਸੋ ਇਸ ਕਰਕੇ ਇਹਨਾਂ ਤੋਂ ਰੱਬ ਬਚਾਵੇ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣਾ ਇਹਦੇ ਵਿੱਚ ਸੋਸ਼ਲ ਮੀਡੀਆ, ਦੂਸਰਾ ਮੀਡੀਆ, ਪ੍ਰਿੰਟ ਮੀਡੀਆ ਅੱਗੇ ਆਵੇ ਤੇ ਇਹਨਾਂ ਨੂੰ ਨੰਗਿਆ ਚਿੱਟਿਆ ਕਰੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।